ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਕਈ ਕਿਸਾਨ ਵੀਰਾਂ ਦਾ ਕਹਿਣਾ ਸਾਡੀ ਜ਼ਮੀਨ ਵੀ ਪੂਰੀ ਸਿਰੇ ਦੀ ਹੈ, ਇੱਕ ਨੰਬਰ ਆ, ਪਾਣੀ ਵੀ ਪੂਰੇ ਸਿਰੇ ਦਾ, ਪਰੰਤੂ ਫਿਰ ਵੀ ਸਾਡਾ ਝੋਨਾ ਅੜਿਆ ਜਿਹਾ ਖੜਾ, ਫੁਟਾਰਾ ਨਹੀਂ ਕਰਦਾ ਯਾਰ, ਸਾਨੂੰ ਤਾਂ ਟੈਨਸ਼ਨ ਹੋਈ ਪਈ ਆ, ਸਾਡੀ ਇੰਨੀ ਚੰਗੀ ਜ਼ਮੀਨ ਆ ਤੇ ਝੋਨਾ ਅੜ ਗਿਆ, ਅਸੀਂ ਕੀ ਕਰੀਏ ਹੁਣ। ਕਈ ਕਿਸਾਨ ਵੀਰਾਂ ਦਾ ਕਹਿਣਾ ਸਾਡੀ ਜ਼ਮੀਨ ਮਾੜੀ ਆ, ਸਾਡੇ ਤਾਂ ਹਰ ਸਾਲ ਝੋਨਾ ਚੱਲਦੇ ਨਹੀਂ, ਸਾਡੇ ਝਾੜ ਵੀ ਘੱਟ ਜਾਂਦਾ, ਸਾਡੇ ਤਾਂ ਫੁਟਾਰਾ ਵੀ ਘੱਟ ਹੁੰਦਾ ਗਾ। ਕਈ ਕਿਸਾਨ ਵੀਰਾਂ ਦਾ ਕਹਿਣਾ ਸਾਡੇ ਤਾਂ ਗਲਤ ਖੇਤ ਦੇ ਵਿੱਚ ਝੋਨਾ ਲੱਗ ਗਿਆ, ਉੱਪਰੋਂ ਝੋਨਾ ਲੱਗੀ ਨੂੰ ਵੀ ਚੌਦਾਂ ਪੰਦਰਾਂ ਦਿਨ ਹੋ ਗਏ ਤੇ ਲਾਲ ਜਿਹੇ ਪੱਤੇ ਕਰਕੇ ਖੜ ਗਿਆ, ਉੱਪਰੋਂ ਲਾਲ ਜਿਹਾ ਹੋ ਗਿਆ ਤੇ ਖੜ ਗਿਆ, ਅੜ ਗਿਆ, ਅਸੀਂ ਕੀ ਕਰੀਏ। ਤਾਂ ਦੋਸਤੋ, ਇਹਨਾਂ ਸਾਰੀਆਂ ਸਮੱਸਿਆ ਲਈ ਤੁਹਾਡੇ ਲਈ ਇੱਕੋ ਧਾਕੜ ਫਾਰਮੂਲਾ ਲੈ ਕੇ ਆਏ ਹਾਂ ਜਿਹਦੇ ਚਮਤਕਾਰੀ ਰਿਜ਼ਲਟ ਮਿਲਣਗੇ। ਨਾਲ ਦੀ ਨਾਲ ਇੱਕਦਮ ਤੁਹਾਡਾ ਝੋਨਾ ਵੀ ਚੱਲੂਗਾ ਤੇ ਦੂਜੇ ਤੀਜੇ ਦਿਨ ਹੀ ਕਾਲਾ ਸ਼ਾਹ ਹੋ ਜਾਊਗਾ ਤੇ ਫੁਟਾਰਾ ਬਾ ਕਮਾਲ। ਤੁਸੀਂ ਤਾਂ ਕਮੈਂਟ ਕਰਕੇ ਕਹੋਗੇ ਯਾਰ ਆਹ ਤਾਂ ਨਜ਼ਾਰਾ ਲਿਆਤਾ। ਤੁਸੀਂ ਕਰਨਾ ਕੀ ਹੈ, ਕਰਨਾ ਬਸ ਇੰਨਾ ਕੁ, ਜੇਕਰ ਤੁਸੀਂ ਯੂਰੀਆ ਪਾਉਣੀ ਹੈ ਆਪਣੇ ਝੋਨੇ ਦੇ ਵਿੱਚ ਤਾਂ ਯੂਰੀਆ ਦੇ ਨਾਲ ਹਿਊਮਿਕ ਐਸਿਡ ਮਿਕਸ ਕਰਕੇ ਜ਼ਰੂਰ ਪਾਉਣਾਗਾ। ਇਹ ਹਿਊਮਿਕ ਐਸਿਡ ਮਾਰਕੀਟ ਦੇ ਵਿੱਚ ਕਾਫੀ ਤਰ੍ਹਾਂ ਦਾ ਆਉਂਦਾ, ਜੋ ਮਿਲਦਾ ਉਹ ਮਿਕਸ ਕਰਕੇ ਯੂਰੀਆ ਦੇ ਵਿੱਚ ਛਿੱਟਾ ਮਾਰ ਦਿਓ। ਤੇ ਉਸ ਤੋਂ ਬਾਅਦ ਇੱਕ ਕਰਨੀ ਹੈ ਸਪਰੇਅ। ਸਪਰੇਅ ਦੇ ਵਿੱਚ ਕੀ ਕਰਨਾ ਆਪਾਂ, ਕਿੱਲੋ ਤੋਂ ਲੈ ਕੇ ਡੇਢ ਕਿਲੋ ਤੱਕ ਤਾਂ ਬਰੀਕ ਯੂਰੀਆ ਲੈਣੀ ਹੈ ਜਿਹੜੀ ਆਪਣੇ ਘਰੇ ਪਈ ਆ। ਦੂਜਾ ਨਾਲ ਇੱਕ ਲੈਣਾ ਫੰਗੀਸਾਈਡ, ਕਿਹੜਾ ਪ੍ਰੋਪੀਨੇਵ ਸੱਤਰ ਪਰਸੈਂਟ ਚਾਰ ਸੌ ਗ੍ਰਾਮ ਕਿੱਲੇ ਦਾ ਵਾਧੂ ਆ। ਨਾਲ ਲੈਣਾ ਸੌ ਗ੍ਰਾਮ ਚਿਲੇਟਡ ਲੋਹਾ ਤੇ ਇੱਕ ਕਿਲੋ ਮੈਗਨੀਸ਼ੀਅਮ ਸਲਫੇਟ। ਇਹ ਇੱਕ ਕਿੱਲੇ ਦੀ ਡੋਜ਼ ਆ। ਚਾਰਾਂ ਦਾ ਘੋਲ ਅਲੱਗ-ਅਲੱਗ ਬਣਾ ਕੇ ਇਕੱਠੀ ਸਪਰੇਅ ਕਰ ਦਿਓ। ਜਦੋਂ ਤੁਸੀਂ ਸਪਰੇਅ ਕਰੋਗੇ ਨਾਲ ਦੀ ਨਾਲ ਦੂਜੇ ਤੀਜੇ ਦਿਨ ਤੁਹਾਡੀਆਂ ਅੱਖਾਂ ਟੱਡੀਆਂ ਰਹਿ ਜਾਣਗੀਆਂ, ਇੱਕਦਮ ਝੋਨੇ ਦਾ ਰੰਗ ਬਦਲ ਜੂਗਾ ਤੇ ਫੁਟਾਰਾ ਕਰਨਾ ਸ਼ੁਰੂ। ਤੁਹਾਨੂੰ ਐਂ ਲੱਗੂ ਯਾਰ ਇਹ ਤਾਂ ਕਿਸੇ ਨੇ ਜਾਦੂ ਕਰਤਾ, ਐਡਾ ਤਕੜਾ ਰਿਜ਼ਲਟ ਮਿਲੂਗਾ। ਤੁਹਾਡੇ ਝੋਨੇ 'ਚ ਕੋਈ ਮਰਜ਼ੀ ਸਮੱਸਿਆ, ਕਿੰਨਾ ਮਰਜ਼ੀ ਅੜਿਆ ਖੜਾ ਝੋਨਾ, ਉਹ 'ਤੇ ਇੱਕ ਵਾਰੀ ਸਪਰੇਅ ਕਰੋ, ਤੁਹਾਨੂੰ ਰਿਜ਼ਲਟ ਬਾ ਕਮਾਲ ਮਿਲਣਗੇ। ਪਰ ਤੂੰ ਨਾਲ ਆਪਾਂ ਸਾਵਧਾਨ ਵੀ ਵਰਤਣੀ ਆ। ਸਾਵਧਾਨੀ ਕਿਹੜੀ? ਕਈ ਕਿਸਾਨ ਵੀਰ ਪਤਾ ਕੀ ਕਰਦੇ, ਝੋਨਾ ਵਧੀਆ ਹਰਾ ਭਰਾ ਹੁੰਦਾ, ਕੱਲੀ ਯੂਰੀਆ ਹੀ ਪਾਉਣੀ ਹੁੰਦੀ, ਉਹਦੇ ਨਾਲ ਹੀ ਵਧੀਆ ਫੁਟਾਰਾ ਕਰ ਜਾਂਦਾ ਗਾ, ਉਸ ਦੇ ਉੱਤੇ ਵੀ ਇਹ ਫਾਰਮੂਲਾ ਵਰਤਣ ਲੱਗ ਜਾਂਦੇ ਆ। ਦੋਸਤੋ, ਆਪਾਂ ਫਾਲਤੂ ਖਰਚ ਨਹੀਂ ਕਰਨਾ, ਨਾ ਉਸ ਉੱਪਰ ਬਿਲਕੁਲ ਵੀ ਸਪਰੇਅ ਨਹੀਂ ਕਰਨੀ। ਇਹ ਸਪਰੇਅ ਉਹਨਾਂ ਕਿਸਾਨ ਵੀਰਾਂ ਲਈ ਆ ਜਿਹੜੇ ਬਹੁਤ ਹੀ ਜ਼ਿਆਦਾ ਦੁਖੀ ਆ, ਜਿਨ੍ਹਾਂ ਨੂੰ ਟੈਨਸ਼ਨ ਹੋਈ ਪਈ ਆ ਵੀ ਸਾਡਾ ਕੀ ਬਣੂ, ਸਾਡਾ ਝੋਨਾ ਤਾਂ ਗਿਆ, ਇਹ ਤਾਂ ਯਾਰ ਲੱਗਦਾ ਪੰਜਾਹ ਮਣ ਕਿੱਲੇ ਦੀ ਹੋਊਗਾ। ਤਾਂ ਸਿਰਫ ਉਹਨਾਂ ਕਿਸਾਨਾਂ ਲਈ ਇਹ ਸਪਰੇਅ ਆ। ਤੁਸੀਂ ਡਰੋ ਨਾ, ਘਬਰਾਓ ਨਾ, ਬਹੁਤਾ ਜ਼ਿਆਦਾ ਤੁਸੀਂ ਖਰਚਾ ਨਹੀਂ ਕਰਨਾ, ਬਸ ਇਸ ਦੀ ਇੱਕੋ ਸਪਰੇਅ ਕਰਨੀ ਆ। ਤੁਹਾਨੂੰ ਇਕੱਲੀ ਯੂਰੀਆ ਪਾਉਣ ਦੀ ਲੋੜ ਹੀ ਪੈਣੀ ਆ। ਤੁਹਾਨੂੰ ਤਾਂ ਐਂ ਲੱਗੂਗਾ ਵੀ ਆਹ ਤਾਂ ਸਾਨੂੰ ਬਚਾ ਤਾ, ਐਡਾ ਕੁ ਤਕੜਾ ਰਿਜ਼ਲਟ ਇਸ ਦਾ ਮਿਲੂਗਾ। ਮੈਂ ਦੁਬਾਰਾ ਫੇਰ ਕਹਿੰਦਾ, ਆਪਣੇ ਜਿਹੜੇ ਝੋਨੇ ਵਧੀਆ ਚੱਲੇ ਹੋਏ ਆ, ਵਧੀਆ ਫੁਟਾਰਾ ਕਰੀ ਜਾਂਦੇ, ਉਹਦੇ ਵਿੱਚ ਇਕੱਲੀ ਯੂਰੀਆ ਹੀ ਪਾਓ, ਉਹਦੇ ਵਿੱਚ ਇਹ ਖਰਚਾ ਨਾ ਕਰੋ। ਜਿੱਥੇ ਤੁਹਾਡਾ ਕੰਮ ਸਿਰਫ ਇਕੱਲੀ ਯੂਰੀਆ ਪਾਉਣ ਨਾਲ ਚੱਲਦਾ, ਉੱਥੇ ਇਕੱਲੀ ਯੂਰੀਆ ਪਾਓ, ਤੇ ਜਿੱਥੇ ਤੁਹਾਡਾ ਕੰਮ ਯੂਰੀਆ ਪਾਉਣ ਨਾਲ ਨਹੀਂ ਚੱਲਦਾ, ਕੰਮ ਅੜ ਗਿਆ, ਉੱਥੇ ਆ ਇੱਕ ਸਪਰੇਅ ਕਰ ਦਿਓ, ਤੁਹਾਨੂੰ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਮਿਲੂਗਾ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਕਿਸਾਨ ਵੀਰ ਤੱਕ ਪਹੁੰਚ ਜਾਏ। ਧੰਨਵਾਦ ਦੋਸਤੋ।